ਹੁੰਦਾ ਅੱਤ ਤੇ ਖੁਦਾ ਦਾ ਸਦਾ ਵੈਰ ਜੀ, ਗੱਲ ਇਹ ਜ਼ਮਾਨਾ ਜਾਣਦਾ। ਦੇਖ ਦਲੇਰ ਕੌਰੇ, ਅੱਤ ਤੇ ਖੁਦਾ ਦਾ ਵੈਰ ਭਾਵੇਂ ਹੈਗਾ ਚਾਹੇ ਨਹੀਂ ਹੈਗਾ, ਅਗਰ ਜੇ ਅੱਤ ਤੇ ਖੁਦਾ ਦਾ ਵੈਰ ਹੁੰਦਾ ਨਾ, ਤੇ ਬੰਦੇ ਦੇ ਵਿੱਚ ਅੱਤ ਕੁੱਟ-ਕੁੱਟ ਕੇ ਨਾ ਭਰੀ ਹੁੰਦੀ, ਕਿਉਂਕਿ ਅੱਤ ਹਰ ਬੰਦੇ ਦੇ ਵਿੱਚ ਆ। ਕੋਈ ਬੰਦਾ ਇੱਦਾਂ ਦਾ ਨਹੀਂ ਵੀ ਜਿਹਦੇ ਵਿੱਚ ਅੱਤ ਨਾ ਹੋਵੇ। ਲੇਕਿਨ ਜਿਹੜੀ ਅੱਤ ਤੁਹਾਡੇ ਵਿੱਚ ਭਰੀ ਹੋਈ ਆ ਨਾ, ਇਹ ਦਲੇਰ ਕੌਰੇ ਸਰਕਾਰੀ ਅੱਤ ਆ ਤੇ ਧਰਮ ਦੇ ਠੇਕੇਦਾਰਾਂ ਦੀ ਅੱਤ ਆ, ਕਿਉਂਕਿ ਇਹ ਜਿਹੜੀ ਅੱਤ ਆ ਨਾ, ਇਹ ਹਮੇਸ਼ਾ ਪਰਮਾਤਮਾ ਦੇ ਵਿਰੋਧ ਦੇ ਵਿੱਚ ਬੋਲਦੀ ਆ। ਰਹੀ ਗੱਲ ਜ਼ਮਾਨੇ ਦੀ, ਵੀ ਤੂੰ ਕਹਿੰਦੀ ਆ ਵੀ ਜ਼ਮਾਨਾ ਜਾਣਦਾ, ਮੈਂ ਤਾਂ ਇਹ ਦੇਖਿਆ ਵੀ ਜ਼ਮਾਨਾ ਹੀ ਤੁਹਾਨੂੰ ਸਜ਼ਾ ਦਿਵਾਉਂਦਾ ਵਾ ਤੇ ਜ਼ਮਾਨਾ ਹੀ ਤੁਹਾਨੂੰ ਸਜ਼ਾ ਦਿੰਦਾ ਵਾ, ਕਿਉਂਕਿ ਇਹ ਤੁਸੀਂ ਸਿਰਫ ਤੇ ਸਿਰਫ ਕੀ ਆ, ਧਰਮਾਂ ਦੀ ਲੜਾਈ ਲੜਾਉਣ ਡਏ ਆ ਆਪਸ ਵਿੱਚ ਲੋਕਾਂ ਨੂੰ। ਤੇ ਇਹੋ ਹੀ ਜ਼ਮਾਨਾ ਜਿਹੜਾ ਤੁਹਾਡੇ ਅੱਗੇ ਬਹਿ ਕੇ ਅੱਜ ਸੁਣਨ ਡਿਆ ਨਾ ਤੁਹਾਡੀਆਂ, ਤੇ ਇਹੋ ਹੀ ਦੇਖਿਓ ਫੇਰ ਛਿੱਤਰਾਂ ਦੇ ਹਾਰ ਲੈ ਕੇ ਖੜਿਆ ਹੋਏਗਾ, ਕਿਉਂਕਿ ਹੌਲੀ ਹੌਲੀ ਹੁਣ ਜਿਹੜੀਆਂ ਅਸਲੀਅਤਾਂ ਨਾ ਤੁਹਾਡੀਆਂ, ਉਹ ਸਾਹਮਣੇ ਆ ਰਹੀਆਂ ਤੇ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਤੁਸੀਂ ਧਰਮਾਂ ਦੀ ਲੜਾਈ ਲੜਾਉਣ ਡਏ ਆ ਸਿਰਫ। ਇਸ ਵੀਡੀਓ ਨੂੰ ਪੂਰੀ ਦੇਖ ਲਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਇਹਨਾਂ ਦਾ ਮੈਂ ਆ ਢਾਡਣਾ ਦਾ ਤੇ ਢਾਡੀਆਂ ਦਾ ਉਕਾਤ ਦਿਖਾਲੀ ਆ ਤੇ ਇਹਨਾਂ ਦੀ ਅਸਲੀਅਤ ਦਿਖਾਲੀ ਆ ਇਹਨਾਂ ਲੋਕਾਂ ਦੀ। ਆ ਪਹਿਲਾਂ ਮਾੜੀ ਜਿਹੀ ਦੀ ਗੱਲ ਸੁਣਿਓ ਤਾਂ ਫੇਰ ਕਰਦੇ ਆ ਅੱਗੇ ਗੱਲ।
ਹੁੰਦਾ ਅੱਤ ਤੇ ਖੁਦਾ ਦਾ ਸਦਾ ਗੱਲ ਹੈ ਹੁੰਦਾ ਕਦੇ ਵੀ ਨਾ ਬੰਦਾ ਉਹ ਅਵੇਸਲਾ ਜੋ ਹੈ ਸਮੇਂ ਨੂੰ ਲੈਣੀ ਸਮਝ ਸਮੇਂ ਦੀ ਲਲਕਾਰ ਨੂੰ, ਮਨਾਂ 'ਚ ਵਿਚਾਰੋ ਤੇ ਮੈਂ ਗੋਲੀ ਖਾੜਕੂ ਦੇ ਪਿਸਟਲ ਦੀ ਬੋਲਦੀ, ਵੈਰੀਓ ਨਾ
ਵੈਰ ਜੀ। ਜ਼ਮਾਨਾ ਜਾਣਦਾ। ਪਛਾਣਦਾ। ਮੱਤਾਂ ਨੂੰ। ਚੁੱਕੋ ਅੱਤਾਂ ਨੂੰ। ਹੁੰਦਾ ਅੱਤ ਤੇ ਖੁਦਾ ਦਾ ਸਦਾ ਵੈਰ ਜੀ, ਗੱਲ ਹੈ ਜ਼ਮਾਨਾ ਜਾਣਦਾ। ਹੁੰਦਾ ਕਦੇ ਵੀ ਨਾ ਬੰਦਾ ਹੋਇਆ ਅਵੇਸਲਾ ਜੋ ਹੈ ਸਮੇਂ ਨੂੰ ਪਛਾਣਦਾ। ਲੈਣੀ ਸਮਝ ਸਮੇਂ ਦੀ ਲਲਕਾਰ ਨੂੰ, ਮਨਾਂ 'ਚ ਵਿਚਾਰ ਮੱਤਾਂ ਨੂੰ। ਮੈਂ ਗੋਲੀ ਖਾੜਕੂ ਦੇ ਪਿਸਟਲ ਦੀ ਬੋਲਦੀ, ਵੈਰੀਓ ਨਾ ਚੁੱਕੋ ਅੱਤਾਂ ਨੂੰ। ਮੈਂ ਗੋਲੀ ਖਾੜਕੂ ਦੇ ਪਿਸਟਲ ਦੀ ਬੋਲਦੀ।
ਮੈਂ ਗੋਲੀ ਖਾੜਕੂ ਦੇ ਪਿਸਟਲ ਦੀ ਬੋਲਦੀ, ਵੈਰੀਓ ਨਾ ਚੱਕੋ ਅੱਤਾਂ ਨੂੰ। ਲੇਕਿਨ ਅੱਤ ਤਾਂ ਸਭ ਤੋਂ ਜ਼ਿਆਦਾ ਦਲੇਰ ਕੌਰ ਜੀ ਤੁਸੀਂ ਚੱਕੀ ਹੋਈ ਆ। ਪਿੱਛੇ ਜਿਹੇ ਇੱਕ ਗਾਣਾ ਆਇਆ ਸੀ ਨਾ ਦਿਲਜੀਤ ਦੋਸਾਂਝ ਦਾ, ਖਾੜਕੂ, ਗੱਲ ਉਹਨੇ ਵੀ ਕੋਈ ਮਾੜੀ ਨਹੀਂ ਸੀ ਕੀਤੀ, ਗੱਲ ਉਹਨੇ ਵੀ ਅਣਖ ਦੀ ਕੀਤੀ ਸੀ। ਤੇ ਲੇਕਿਨ ਇਹਨਾਂ ਧਰਮ ਦੇ ਠੇਕੇਦਾਰਾਂ ਨੇ ਉਹਨੂੰ ਆਪਣੇ ਕੋਲ ਬੁਲਾ ਕੇ ਤੇ ਮਾਫੀ ਮੰਗਵਾਈ ਸੀ ਉਹਦੇ ਕੋਲੋਂ ਲਿਖਤੀ ਰੂਪ ਦੇ ਵਿੱਚ। ਆ ਵੀਡੀਓ ਵੀ ਆ ਹੈਗੀ ਉਹਦੀ। ਤੇ ਆਪ ਇਹੋ ਸ਼ਰੇਆਮ ਹਥਿਆਰਾਂ ਦੇ ਹਥਿਆਰਾਂ ਦੀਆਂ ਆਹ ਵਾਰਾਂ ਗਾਉਣ ਡਈ ਆ। ਅਗਰ ਜੇ ਕੋਈ ਕਲਾਕਾਰ ਗਾ ਲਵੇ ਤੇ ਉਹਦੇ ਤੇ ਹਥਿਆਰਾਂ ਦਾ ਜੀ ਹਥਿਆਰ ਪ੍ਰਮੋਟ ਕਰਦਾ ਵਾ। ਤੇ ਇਹ ਲੋਕ ਜਿਹੜੀਆਂ ਇਹ ਧਾਰਮਿਕ ਸਟੇਜਾਂ ਦੇ ਉੱਤੇ ਹਥਿਆਰਾਂ ਦੇ ਗਾਣੇ ਗਾਉਣ ਡਈਆਂ, ਲੇਕਿਨ ਇਹਨਾਂ ਨੂੰ ਕੋਈ ਨਹੀਂ ਰੋਕਣ ਵਾਲਾ। ਇਸੇ ਕਰਕੇ ਭਰਾਵੋ, ਇਹਨਾਂ ਲੋਕਾਂ ਤੋਂ ਤੁਹਾਨੂੰ ਬਚਣ ਦੀ ਜ਼ਰੂਰਤ ਆ, ਕਿਉਂਕਿ ਇਹ ਲੋਕ ਜਿਹੜੇ ਆ ਨਾ, ਇਹ ਲੋਕ ਰਾਗੀ, ਢਾਡੀ, ਕਥਾਵਾਚਕ, ਇਹ ਸਾਰੇ ਦੇ ਸਾਰੇ ਇਹ ਮੋਦੀ ਦੇ ਲੋਕ ਆ, RSS ਦੇ ਲੋਕ ਆ, ਵੀ ਇਹ ਸਿਰਫ ਤੇ ਸਿਰਫ ਸਾਨੂੰ ਆਪਸ ਵਿੱਚ ਲੜਾ ਕੇ ਰੱਖਣ ਦੀ ਕੋਸ਼ਿਸ਼ ਕਰਨ ਡਏ ਆ ਬਸ। ਹੋਰ ਇਹਨਾਂ ਦੇ ਪੱਲੇ ਕੱਖ ਨਹੀਂ। ਤੁਸੀਂ ਅੱਗੇ ਬਹਿ ਬਹਿ ਕੇ ਇਹਨਾਂ ਦੇ ਗਲਾਂ ਦੇ ਵਿੱਚ ਸਰੋਪੇ ਪੈਂਦੇ ਦੇਖਣ ਡਏ ਆ। ਇਹਨਾਂ ਦੇ ਪ੍ਰੋਗਰਾਮਾਂ ਤੇ ਜਾਣਾ ਛੱਡੋ ਤੇ ਆਪਸ ਵਿੱਚ ਇਕੱਠੇ ਹੋ ਕੇ ਆਪਣੀ ਹੱਕ ਲੈਣ ਦੀ ਕੋਸ਼ਿਸ਼ ਕਰੋ, ਨਾਲ ਰਲੋ ਕਿਸਾਨਾਂ ਦੇ ਸਾਰੇ ਦੇ ਸਾਰੇ, ਫੇਰ ਸਾਡੇ ਹੱਕ ਮਿਲਣੇ ਆ, ਨਹੀਂ ਤੇ ਇਹਨਾਂ ਨੇ ਸਾਨੂੰ ਆਪਸ ਵਿੱਚ ਵੰਡ ਕੇ ਰੱਖਿਆ ਪਿਆ ਆ। ਮਾੜੀ ਜਿਹੀ ਅੱਗੇ ਦੀ ਗੱਲ ਸੁਣਿਓ ਇੱਕ ਹੋਰ, ਤੇ ਫੇਰ ਕਰਦੇ ਆ ਅੱਗੇ ਗੱਲ।
ਜਦੋਂ ਅਖੀਰ ਤੇ ਜਥੇ ਨੂੰ ਲਾਈਦਾ ਨਾ, ਕਿਉਂਕਿ ਸਾਊਂਡ ਜਿਹੜਾ ਵੀ ਗਰਮ ਹੋ ਜਾਂਦਾ ਹੈ ਤੇ ਮਸ਼ੀਨਰੀ ਹੈ ਨਾ, ਫਿਰ ਕਈ ਵਾਰ ਨਾ ਥੋੜ੍ਹੀਆਂ ਜਿਹੀਆਂ ਆਵਾਜ਼ਾਂ ਬਹਿਣ ਲੱਗ ਜਾਂਦੀਆਂ। ਤੇ ਮੈਂ ਵੀਰ ਨੂੰ ਬੇਨਤੀ ਕਰਾਂ, ਥੋੜ੍ਹੇ ਜਿਹੇ ਅੱਗੋਂ ਮਨੀਟਰਾਂ ਦਾ ਪ੍ਰਬੰਧ ਕਰਿਓ, ਬਕਸੇ ਥੋੜ੍ਹੇ ਜਿਹੇ ਵੱਧ ਲਾ ਦਿਆ ਕਰੋ, ਕਿਉਂਕਿ ਜਦੋਂ ਢਾਡੀ ਵਾਰਾਂ ਗਾਉਂਦੇ ਨਾ, ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਬਲ ਲੱਗਦਾ। ਇਹ ਸੱਚ ਆ।
ਅੱਛਾ, ਇਹ ਹੁਣ ਸਾਊਂਡ ਵਾਲੇ ਨੂੰ ਬੇਨਤੀ ਕਰ ਰਹੀ ਆ ਵੀ ਅੱਗੋਂ ਤੋਂ ਥੋੜ੍ਹੇ ਜਿਹੇ ਮਨੀਟਰਾਂ ਦਾ ਹੋਰ ਪ੍ਰਬੰਧ ਕਰ ਲਿਓ ਤੇ ਬਕਸੇ ਹੋਰ ਲਾ ਦਿਓ, ਵੀ ਢਾਡੀ ਜਦੋਂ ਵਾਰਾਂ ਗਾਉਂਦੇ ਆ, ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਬਲ ਲੱਗਦਾ। ਤੇ ਲੇਕਿਨ ਜਿਨ੍ਹਾਂ ਨੂੰ ਸੁਣਾਉਣ ਡਏ ਆ, ਜਿਹੜੇ ਤੁਹਾਡੀਆਂ ਗੱਲਾਂ 'ਚ ਆ ਕੇ ਭੜਕਦੇ ਆ, ਤੇ ਉਹਨਾਂ ਮਾਪਿਆਂ ਦਾ ਕੀ ਗੱਲ ਜ਼ੋਰ ਨਹੀਂ ਲੱਗਾ ਹੁੰਦਾ? ਬੱਚਾ ਜੰਮਣ ਤੋਂ ਪਾਲਣ ਤੱਕ, ਤੇ ਉਹ ਤੁਹਾਡੀਆਂ ਗੱਲਾਂ ਦੇ ਵਿੱਚ ਆ ਕੇ ਭੜਕ ਕੇ ਤੇ ਫਿਰ ਉਹ ਜਿਹੜਾ ਵਾ ਉਹ ਹਥਿਆਰਾਂ ਨੂੰ ਹੱਥ ਪਾਉਂਦਾ। ਇਸੇ ਕਰਕੇ ਤੁਸੀਂ ਸਰਕਾਰੀ ਹੋ ਤੇ ਜਨਤਾ ਨੂੰ ਤੁਹਾਡਾ ਹੌਲੀ ਹੌਲੀ ਹੁਣ ਪਤਾ ਲੱਗਦਾ ਜਾਂਦਾ ਤੇ ਜੁੱਤੀ ਤੁਹਾਡੇ ਵਰ੍ਹਨੀ ਸ਼ੁਰੂ ਹੋ ਜਾਣੀ ਆ ਹੁਣ ਬਹੁਤ ਜਲਦੀ। ਅੱਛਾ, ਇਤਿਹਾਸ ਇਹੋ ਦੱਸਦੇ ਆ ਵੀ ਛੇਵੇਂ ਪਾਤਸ਼ਾਹ ਦੇ ਵੇਲੇ ਦਾ, ਵੀ ਜਿਹੜੇ ਢਾਡੀ ਵਾਰਾਂ ਗਾਉਂਦੇ ਸੀ, ਇਹ ਛੇਵੇਂ ਪਾਤਸ਼ਾਹ ਦੇ ਵੇਲੇ ਤੇ ਸ਼ੁਰੂ ਹੋਇਆ ਸੀਗਾ। ਤੇ ਉਦੋਂ ਕਿਹੜੇ ਸਪੀਕਰ ਹੁੰਦੇ ਸੀ? ਉਦੋਂ ਤਾਂ ਆਹ ਜਿਹੜੇ ਸਪੀਕਰ ਜਾਂ ਕੋਠਿਆਂ ਦੇ ਲੱਗਦੇ ਹੁੰਦੇ ਸੀ, ਲਾਊਡ ਸਪੀਕਰ ਸੀ ਨਾ, ਉਹ ਵੀ ਨਹੀਂ ਸੀ ਹੁੰਦੇ। ਤੇ ਇਤਿਹਾਸ ਤੁਸੀਂ ਇੰਨਾ ਪੁਰਾਣਾ ਦੱਸਣ ਡਏ ਆ। ਇਹ ਸਿਰਫ ਭਰਾਵੋ ਇਹਨਾਂ ਲੋਕਾਂ ਨੇ ਘਰਾਂ ਦੇ ਵਿੱਚ ਬਹਿ ਕੇ ਇਤਿਹਾਸ ਆਪਣੇ ਬਣਾਏ ਹੋਏ ਆ, ਹੋਰ ਕੱਖ ਵੀ ਨੀ ਗਾ। ਸਿਰਫ ਕੀ ਆ ਵੀ ਸਾਨੂੰ ਆਪਸ ਵਿੱਚ ਲੜਾਉਣ ਦੇ ਵਾਸਤੇ ਆ। ਮਾੜੀ ਜਿਹੀ ਇੱਕ ਵੀਡੀਓ ਹੋਰ ਦੇਖਿਓ ਤੇ ਫੇਰ ਕਰਦੇ ਆ ਅੱਗੇ ਗੱਲ।
ਆ ਜਾ ਬਾਬਾ ਨਾਨਕ ਆ ਜਾ, ਤੇਰੀ ਬੜੀ ਲੋੜ ਐ।
ਓਏ ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ।
ਕਲਯੁਗ ਦਾ ਹੈ ਜ਼ਮਾਨਾ, ਪਾਪਾਂ ਦਾ ਜ਼ੋਰ ਹੈ।
ਓਏ ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਧੰਨ ਧੰਨ ਗੁਰੂ ਨਾਨਕ ਜੀ, ਆਜੋ ਬਾਬਾ ਨਾਨਕ ਜੀ। ਧੰਨ ਧੰਨ ਗੁਰੂ ਨਾਨਕ ਜੀ, ਆਜੋ ਬਾਬਾ ਨਾਨਕ ਜੀ।
ਉਹ ਰੱਜ ਕੇ ਜੋ ਮਿਹਨਤ ਕਰਦੇ, ਭੁੱਖੇ ਉਹ ਮਰਦੇ ਨੇ।
ਉਹ ਕਰਦੇ ਜੋ ਕੂੜ ਕਮਾਈਆਂ, ਰੱਜ ਕੇ ਢਿੱਡ ਭਰਦੇ। ਉਹ ਕਰਦੇ ਜੋ ਕੂੜ ਕਮਾਈਆਂ, ਰੱਜ ਕੇ ਢਿੱਡ ਭਰਦੇ।
ਹੋਈ ਜਾਂਦਾ ਅੰਨਦਾਤਾ ਹੋਈ ਜਾਂਦਾ।
ਉਹ ਜਾ ਕਮਜ਼ੋਰ ਹੈ।
ਆ ਜਾ ਗੁਰੂ ਨਾਨਕ ਆ ਜਾ, ਤੇਰੀ ਬੜੀ ਲੋੜ ਹੈ। ਆ ਜਾ ਗੁਰੂ ਨਾਨਕ ਆ ਜਾ, ਤੇਰੀ।
ਹੁਣ ਤੁਸੀਂ ਕਹੋਗੇ ਵੀ ਇਹ ਨਕਲੀਏ ਆ। ਇਹ ਨਕਲੀਏ ਨਹੀਂ, ਇਹ ਅਸਲੀ ਸਨਾਤਨੀਏ ਆ। ਵੀ ਪਹਿਲਾਂ ਇਹ ਸੀਗੇ ਤੇ ਲੇਕਿਨ ਆਹ ਜਿਹੜੇ ਆ ਨਾ ਢਾਡੀ ਤੇ ਢਾਡਣਾ, ਇਹ ਇਹਨਾਂ ਦੀ ਕਾਪੀ ਕਰ ਰਹੇ ਆ। ਇਹ ਲੋਕ ਜਿਹੜੇ ਆ, ਇਹਨਾਂ ਦੇ ਵਿੱਚ ਫਰਕ ਇਹੋ ਹੀ ਆ ਵੀ ਇਹ ਲੋਕ ਜਿਹੜੇ ਆ, ਇਹ ਕੀ ਕਰਦੇ ਆ, ਇਹ ਹਮੇਸ਼ਾ ਖੁਸ਼ੀ ਦੇ ਮੌਕੇ ਤੇ ਹੀ ਜਾਂਦੇ ਆ। ਵੀ ਜਦੋਂ ਕਿਸੇ ਦੇ ਧੀ ਪੁੱਤਰ ਹੁੰਦਾ ਤੇ ਜਾਂ ਕਿਸੇ ਦਾ ਵਿਆਹ ਹੁੰਦਾ, ਵੀ ਇਹ ਉਹਨਾਂ ਦੀਆਂ ਘੋੜੀਆਂ ਗਾਉਂਦੇ ਆ, ਉਹਨਾਂ ਜੀਂਦਿਆਂ ਦੀ ਖੁਸ਼ੀ ਮਨਾਉਂਦੇ ਆ। ਤੇ ਲੇਕਿਨ ਆਹ ਜਿਹੜੇ ਆ ਢਾਡਣਾ ਤੇ ਢਾਡੀ, ਇਹ ਕੀ ਆ, ਉਹ ਜਿਹੜੇ ਹਜ਼ਾਰਾਂ ਸਾਲ ਪਹਿਲਾਂ ਮਰ ਚੁੱਕੇ ਆ, ਸਦੀਆਂ ਪਹਿਲਾਂ ਮਰ ਚੁੱਕੇ ਆ, ਸਾਲਾਂ ਪਹਿਲਾਂ ਮਰ ਚੁੱਕੇ ਆ, ਉਹਨਾਂ ਦੀਆਂ ਸਾਨੂੰ ਜਨਮ ਦਿਨ ਮਨਾ ਮਨਾ ਕੇ ਤੇ ਮਰਨ ਦਿਨ ਮਨਾ ਮਨਾ ਕੇ ਤੇ ਉਹਨਾਂ ਦੀਆਂ ਸਾਨੂੰ ਕਹਾਣੀਆਂ ਸੁਣਾਈ ਜਾਂਦੇ ਆ। ਇਸੇ ਕਰਕੇ ਭਰਾਵੋ, ਇਹਨਾਂ ਲੋਕਾਂ ਤੋਂ ਬਚਣ ਦੀ ਜ਼ਰੂਰਤ ਆ।